ਆ ਕੀ ਕਰ ਰਹੀਆਂ ਕੁਕੜੀਆਂ ਭੁੰਨਦੀਆਂ ਹੋ ਤੋ ਤੋਪਰੇ ਹੱਪਾ ਲਾ ਕੋ ਨਾ ਕਰਦੇ ਦੇਖੋ ਕਿਹੋਂ ਤੁਹਾਡੇ ਆਪਾਂ ਬੁਲੀਆਂ ਨੇ ਹਾਂ ਮੁਰਗਾ ਨਾ ਬਦਲੀਆ ਨਹੀਂ ਤੇ ਕੋਈ ਇਹਨਾਂ ਨੂੰ ਛੱਲੀਆਂ ਕਹਿੰਦਾ ਹੈ ਹਾਂ ਪਹਿਲਾਂ ਅਮਰ ਜਦੋਂ ਮੈਂ ਅੱਜ ਵੀ ਲੋਕ ਕੁਕੜੀਆਂ ਬੰਨਦੇ ਰਹੇ ਹਾਂ ਹਾਂ ਛੱਲੀਆਂ ਕਈ ਲੋਕਾਂ ਕਹਿੰਦੇ ਕੁਕੜੀ ਮੁਰਗੀ ਨੂੰ ਕਹਿੰਦੇ ਹਾਂ ਉਹ ਨਾਲ ਦੀ ਬੋਲ ਆਪਰੇ ਉਹਨੇ ਖਿੱਤੇ ਦੀ ਬੋਲੀ ਹੈ ਹਾਂ ਕੁਝ ਕਹਿਣਾ ਕੋਈ ਕਹਿੰਦਾ ਹੈ ਹਾਂ ਖਾਣੇ ਦੀ ਗੱਲ ਤੇ ਉਹ ਦੋਏ ਖਾ ਲਉਣਾ ਜਾਂ ਕਿ ਖਾ ਫੇਂ ਜਾਉਂਦੇ ਆ ਪੋਪ ਕੌਰਨ ਹਾਂ ਹੈ ਉਹ ਮੱਕੀ ਉਹ ਹਾਂ ਇਹ ਇੰਜ ਸਾਬਤ ਉਹਦੇ ਜਿਹਨੇ ਹੈਗੀ ਅੱਛਾ ਉਹ ਰੋਇ ਕੱਤੀ ਜੀ ਹੈ ਦੋ ਦਾ ਹਾਂ ਇਹ ਤਾਂ ਜੀ ਬੋਲ ਪਹਿਲਾਂ ਰੋਇ ਪੁਨੀਆ ਕਰਦੀ ਸੀ ਰੋਇ ਉਹ ਪਹਿਲੇ ਉਹ ਨਿਆ ਤਾਂ ਐਡੀ ਬੜੀ ਲੈ ਰਹੀ ਆ ਮੈਂ ਅੱਛਾ ਦੋ ਇਹ ਲੱਡਣਾ ਆ ਮਾਇ ਲੈਣੀ ਹੈ ਜਾਨੀ ਨਾ ਬੋ ਚਲਾਣਾ ਹੈ ਆ ਮਾਇ ਲੈਣੀ ਹੈ ਇਹ ਸਭ ਤੋਂ ਬੜੀ ਬਣਾਣਾ ਹਨਾ ਮਾਇ ਲੈਣੀ ਹੈ ਉਹ ਬਹੁਤ ਬੜਾ ਪਿਆ ਕੋ ਪ੍ਰਿਆੰਤ ਦੇ ਡਾਕ ਵਿੱਚ ਗੈਨੇ ਬਹੁਤ ਨੰਬਰ ਹੁੰਦੇ ਹੁੰਦੇ ਦੇਸੀ ਜਿਹੜੀ ਦੇਸੇ ਡਾਕ ਚੱਲਿਆ ਹੂੰ ਦੇਸੀ ਜਾਨੀ ਮਿੱਟੀ ਹੁੰਦੀ ਹੈ ਉਹ ਪੂਰੇ ਸਾਰ ਤੇ ਅੱਛਾ ਹੂੰ ਵੇ ਦਾਦੀ ਤਾਂ ਉਹਦੀ ਕੁੱਕੜੀ ਪਤਲੀ ਹੁੰਦੀ ਲਾਉਂਦੇ ਹਾਂ ਜੇ ਉਹ ਲਾਉਂਦੇ ਪਤਲਾ ਹਾਂ ਨਹੀਂ ਪਹਿਲਾਂ ਰੋਟੀ ਪੁੰਦੇ ਹੁੰਦੇ ਸੀ ਰੋਈ ਉਹ ਆਹ ਕਹਿੰਦੇ ਜਦੋਂ ਬਗਾਉਂਦੇ ਹੁੰਦੇ ਹਾਂ ਨਹੀਂ ਪਹਿਲਾਂ ਮੈਡੀ ਕੁੱਕੜੀ ਪਾਉਂਦੇ ਰੋਟੀ ਬਾਜ ਕਿਉਂਕਿ ਬਾਜ ਪੰਚਿਆ ਜੀ ਹੂੰ ਰਿਵਾਜ ਤਾਂ ਉਹ ਤੇ ਐਂ ਮੈਂ ਅੱਗ ਨਹੀਂ ਬਾਲੀ ਐ ਭੁੰਨੇ ਪੈਂਦੀ ਐ ਪਰੇ ਹਾਂ ਹਾਂ ਫਿਰ ਉਹ ਜਿਆਦਾ ਉਹਦੇ ਵਿੱਚ ਹੋਊ ਉਹ ਕਿਹਾਂ ਕਿਹਾਂ ਦੇ ਚੁੱਲਾ ਬਾਲਣਾ ਔਖਾ ਜਣਾ ਪਤਾ ਨਹੀਂ ਲੱਗਣਾ ਚੁੱਲਾ ਬਾਲਦਾ ਕਿਵੇਂ ਉਹ ਕੁੜੀਆਂ ਬੋਲ ਨੇ ਤੇ ਗੁੱਦੀ ਗੱਲ ਹੈ 10 ਰੁਪਏ ਦਾ ਮੰਗਦੇ ਹੂੰ ਗੈਸਾਂ ਕਰਕੇ ਬਣਾਉਂਾ ਤਾਂ ਪੈ ਗਈ ਕੁੜੀਆਂ ਨੂੰ ਬੜ ਲੇ ਗਈਆਂ ਜੀ ਜਾਨ ਪੜ ਕੇ ਲੋਕ ਅੱਛਾ ਪਾਈ ਕੁਝ ਕਰਦੇ ਜਿੱਲਾ ਕਿਉਂ ਪਾਈ ਹੂੰ ਤਾਂ ਕੀ ਕਰਕੇ ਮੁਲਖ ਬਹੁਤ ਯਾਰ ਹੂੰ ਸਾਡੇ ਦੇਖਨੇ ਦੇਖੀ ਕੋ ਤਾਂ ਕਿਨੇ ਕਿਨੇ ਪਹੁੰਚ ਗਏ ਹੂੰ ਯਾਦਾਂ ਫੂਕ ਮਾਰਦੇ ਆਂ ਭੂਖ ਨੇ ਰਹੇ ਚੁੱਲ੍ਹੇ 'ਚ ਇਹ ਵੀ ਤਾਂ ਪ੍ਰੈਕਟਿਸ ਹੈ ਹੈ ਫੂਕ ਮਾਰਨੀ ਇਕੱਠੀ ਕਰਕੇ ਇਹ ਵੀ ਤਾਂ ਪ੍ਰੈਕਟਿਸ ਹੈ ਇੱਕ ਹਾਂ ਐਂ ਪ੍ਰੈਕਟਿਸ ਹੁੰਦੀ ਆ ਸਹੀ ਗੱਲ ਸਹੀ ਗੱਲ